ਤੁਹਾਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਵੇਗੀ ਕਿ ਤੁਹਾਡੇ ਇਲਾਕੇ ਦੇ ਵਿੱਚ ਸਸਤੇ ਰੇਟਾਂ ਦੀ ਲੈਬੋਰਟਰੀ ਖੁੱਲ੍ਹ ਗਈ ਹੈ। ਤੁਹਾਨੂੰ ਹੁਣ ਕਿਸੇ ਵੀ ਟੈਸਟ ਦੇ ਲਈ ਪਟਿਆਲੇ ਜਾਂ ਨਾਭਾ ਜਾਂ ਭਾਦਸੋਂ ਜਾਣ ਦੀ ਜ਼ਰੂਰਤ ਨਹੀਂ ਹੈ। ਹੁਣ ਤੁਹਾਡੇ ਇਲਾਕੇ ਦੇ ਵਿੱਚ ਪਿੰਡ ਆਲੋਵਾਲ ਵਿਖੇ ਅਨਹਦ ਕੰਪਿਊਟਰ ਲੈਬੋਰਟਰੀ ਨੇੜੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਆਲੋਵਾਲ ਵਿਖੇ ਖੁੱਲ੍ਹ ਗਈ ਹੈ। ਇੱਥੇ 3 ਮਹੀਨਿਆਂ ਦਾ ਸ਼ੂਗਰ ਦਾ ਟੈਸਟ 250 ਰੁਪਏ ਵਿੱਚ ਕੀਤਾ ਜਾਏਗਾ। ਥਾਇਰਾਇਡ ਦਾ ਟੈਸਟ 200 ਰੁਪਏ ਵਿੱਚ ਕੀਤਾ ਜਾਏਗਾ। ਆਲ ਬਾਡੀ ਦਾ ਪੈਕੇਜ ਸਿਰਫ 1100 ਰੁਪਏ ਵਿੱਚ ਕੀਤਾ ਜਾਏਗਾ। ਛੋਟੇ ਪੈਕੇਜ 500 ਰੁਪਏ ਵਿੱਚ ਅਤੇ ਹੋਰ ਵੀ ਪੈਕੇਜ 600 ਰੁਪਏ ਵਿੱਚ ਬਣਾਏ ਗਏ ਹਨ। ਸ਼ੂਗਰ ਦਾ ਟੈਸਟ ਹਰ ਐਤਵਾਰ ਨੂੰ ਫ੍ਰੀ ਕੀਤਾ ਜਾਏਗਾ। ਬਾਕੀ ਦੇ ਟੈਸਟ 70% ਤੋਂ ਲੈ ਕੇ 80% ਤੱਕ ਡਿਸਕਾਊਂਟ ਨਾਲ ਕੀਤੇ ਜਾਣਗੇ। ਅਨਹਦ ਕੰਪਿਊਟਰ ਲੈਬੋਰਟਰੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨੇੜੇ ਗੁਰਵਿੰਦਰ ਟਿਊਸ਼ਨ ਸੈਂਟਰ, ਪਿੰਡ ਆਲੋਵਾਲ ਵਿਖੇ। ਲੈਬੋਰਟਰੀ ਖੁੱਲ੍ਹਣ ਦਾ ਸਮਾਂ ਸਵੇਰੇ 5 ਵਜੇ ਤੋਂ ਲੈ ਕੇ 6 ਵਜੇ ਤੱਕ ਲੈਬੋਰਟਰੀ ਖੁੱਲ੍ਹੀ ਰਹਿੰਦੀ ਹੈ। ਹੋਰ ਵਧੇਰੀ ਜਾਣਕਾਰੀ ਦੇ ਲਈ 88473 60700 ਪੂਰੇ ਤੇ ਜਾਣਕਾਰੀ ਲੈ ਸਕਦੇ ਹੋ। ਤੁਹਾਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਵੇਗੀ ਕਿ ਤੁਹਾਡੇ ਇਲਾਕੇ ਦੇ ਵਿੱਚ ਸਸਤੇ ਰੇਟਾਂ ਦੀ ਲੈਬੋਰਟਰੀ ਖੁੱਲ੍ਹ ਗਈ ਹੈ। ਤੁਹਾਨੂੰ ਹੁਣ ਕਿਸੇ ਵੀ ਟੈਸਟ ਦੇ ਲਈ ਪਟਿਆਲੇ ਜਾਂ ਨਾਭਾ ਜਾਂ ਭਾਦਸੋਂ ਜਾਣ ਦੀ ਜ਼ਰੂਰਤ ਨਹੀਂ ਹੈ। ਹੁਣ ਤੁਹਾਡੇ ਇਲਾਕੇ ਦੇ ਵਿੱਚ ਪਿੰਡ ਆਲੋਵਾਲ ਵਿਖੇ ਅਨਹਦ ਕੰਪਿਊਟਰ ਲੈਬੋਰਟਰੀ ਨੇੜੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਆਲੋਵਾਲ ਵਿਖੇ ਖੁੱਲ੍ਹ ਗਈ ਹੈ। ਇੱਥੇ 3 ਮਹੀਨਿਆਂ ਦਾ ਸ਼ੂਗਰ ਦਾ ਟੈਸਟ 250 ਰੁਪਏ ਵਿੱਚ ਕੀਤਾ ਜਾਏਗਾ। ਥਾਇਰਾਇਡ ਦਾ ਟੈਸਟ 200 ਰੁਪਏ ਵਿੱਚ ਕੀਤਾ ਜਾਏਗਾ। ਆਲ ਬਾਡੀ ਦਾ ਪੈਕੇਜ ਸਿਰਫ 1100 ਰੁਪਏ ਵਿੱਚ ਕੀਤਾ ਜਾਏਗਾ। ਛੋਟੇ ਪੈਕੇਜ 500 ਰੁਪਏ ਵਿੱਚ ਅਤੇ ਹੋਰ ਵੀ ਪੈਕੇਜ 600 ਰੁਪਏ ਵਿੱਚ ਬਣਾਏ ਗਏ ਹਨ। ਸ਼ੂਗਰ ਦਾ ਟੈਸਟ ਹਰ ਐਤਵਾਰ ਨੂੰ ਫ੍ਰੀ ਕੀਤਾ ਜਾਏਗਾ। ਬਾਕੀ ਦੇ ਟੈਸਟ 70% ਤੋਂ ਲੈ ਕੇ 80% ਤੱਕ ਡਿਸਕਾਊਂਟ ਨਾਲ ਕੀਤੇ ਜਾਣਗੇ। ਅਨਹਦ ਕੰਪਿਊਟਰ ਲੈਬੋਰਟਰੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨੇੜੇ ਗੁਰਵਿੰਦਰ ਟਿਊਸ਼ਨ ਸੈਂਟਰ, ਪਿੰਡ ਆਲੋਵਾਲ ਵਿਖੇ। ਲੈਬੋਰਟਰੀ ਖੁੱਲ੍ਹਣ ਦਾ ਸਮਾਂ ਸਵੇਰੇ 5 ਵਜੇ ਤੋਂ ਲੈ ਕੇ 6 ਵਜੇ ਤੱਕ ਲੈਬੋਰਟਰੀ ਖੁੱਲ੍ਹੀ ਰਹਿੰਦੀ ਹੈ। ਹੋਰ ਵਧੇਰੀ ਜਾਣਕਾਰੀ ਦੇ ਲਈ 88473 60700 ਪੂਰੇ ਤੇ ਜਾਣਕਾਰੀ ਲੈ ਸਕਦੇ ਹੋ। ਤੁਹਾਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਵੇਗੀ ਕਿ ਤੁਹਾਡੇ ਇਲਾਕੇ ਦੇ ਵਿੱਚ ਸਸਤੇ ਰੇਟਾਂ ਦੀ ਲੈਬੋਰਟਰੀ ਖੁੱਲ੍ਹ ਗਈ ਹੈ। ਤੁਹਾਨੂੰ ਹੁਣ ਕਿਸੇ ਵੀ ਟੈਸਟ ਦੇ ਲਈ ਪਟਿਆਲੇ ਜਾਂ ਨਾਭਾ ਜਾਂ ਭਾਦਸੋਂ ਜਾਣ ਦੀ ਜ਼ਰੂਰਤ ਨਹੀਂ ਹੈ। ਹੁਣ ਤੁਹਾਡੇ ਇਲਾਕੇ ਦੇ ਵਿੱਚ ਪਿੰਡ ਆਲੋਵਾਲ ਵਿਖੇ ਅਨਹਦ ਕੰਪਿਊਟਰ ਲੈਬੋਰਟਰੀ ਨੇੜੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਆਲੋਵਾਲ ਵਿਖੇ ਖੁੱਲ੍ਹ ਗਈ ਹੈ। ਇੱਥੇ 3 ਮਹੀਨਿਆਂ ਦਾ ਸ਼ੂਗਰ ਦਾ ਟੈਸਟ 250 ਰੁਪਏ ਵਿੱਚ ਕੀਤਾ ਜਾਏਗਾ। ਥਾਇਰਾਇਡ ਦਾ ਟੈਸਟ 200 ਰੁਪਏ ਵਿੱਚ ਕੀਤਾ ਜਾਏਗਾ।
ਆਲ ਬਾਡੀ ਦਾ ਪੈਕੇਜ ਸਿਰਫ 1100 ਰੁਪਏ ਵਿੱਚ ਕੀਤਾ ਜਾਏਗਾ। ਛੋਟੇ ਪੈਕੇਜ 500 ਰੁਪਏ ਵਿੱਚ ਅਤੇ ਹੋਰ ਵੀ ਪੈਕੇਜ 600 ਰੁਪਏ ਵਿੱਚ ਬਣਾਏ ਗਏ ਹਨ। ਸ਼ੂਗਰ ਦਾ ਟੈਸਟ ਹਰ ਐਤਵਾਰ ਨੂੰ ਫ੍ਰੀ ਕੀਤਾ ਜਾਏਗਾ। ਬਾਕੀ ਦੇ ਟੈਸਟ 70% ਤੋਂ ਲੈ ਕੇ 80% ਤੱਕ ਡਿਸਕਾਊਂਟ ਨਾਲ ਕੀਤੇ ਜਾਣਗੇ। ਅਨਹਤ ਕੰਪਿਊਟਰ ਲੈਬੋਰਟਰੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨੇੜੇ ਗੁਰਵਿੰਦਰ ਟਿਊਸ਼ਨ ਸੈਂਟਰ, ਪਿੰਡ ਆਲੋਵਾਲ ਵਿਖੇ। ਲੈਬੋਰਟਰੀ ਖੁੱਲ੍ਹਣ ਦਾ ਸਮਾਂ ਸਵੇਰੇ 5 ਵਜੇ ਤੋਂ ਲੈ ਕੇ 6 ਵਜੇ ਤੱਕ ਲੈਬੋਰਟਰੀ ਖੁੱਲ੍ਹੀ ਰਹਿੰਦੀ ਹੈ। ਹੋਰ ਵਧੇਰੀ ਜਾਣਕਾਰੀ ਦੇ ਲਈ 88473 60700 ਪੂਰੇ ਤੇ ਜਾਣਕਾਰੀ ਲੈ ਸਕਦੇ ਹੋ। ਤੁਹਾਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਵੇਗੀ ਕਿ ਤੁਹਾਡੇ ਇਲਾਕੇ ਦੇ ਵਿੱਚ ਸਸਤੇ ਰੇਟਾਂ ਦੀ ਲੈਬੋਰਟਰੀ ਖੁੱਲ ਗਈ ਹੈ। ਤੁਹਾਨੂੰ ਹੁਣ ਕਿਸੇ ਵੀ ਟੈਸਟ ਦੇ ਲਈ ਪਟਿਆਲੇ ਜਾਂ ਨਾਭਾ ਜਾਂ ਭਾਦਸੋਂ ਜਾਣ ਦੀ ਜ਼ਰੂਰਤ ਨਹੀਂ ਹੈ। ਹੁਣ ਤੁਹਾਡੇ ਇਲਾਕੇ ਦੇ ਵਿੱਚ ਪਿੰਡ ਆਲੋਵਾਲ ਵਿਖੇ ਅਨਹਤ ਕੰਪਿਊਟਰ ਲੈਬੋਰਟਰੀ ਨੇੜੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਆਲੋਵਾਲ ਵਿਖੇ ਖੁੱਲ ਗਈ ਹੈ। ਇੱਥੇ 3 ਮਹੀਨਿਆਂ ਦਾ ਸ਼ੂਗਰ ਦਾ ਟੈਸਟ 250 ਰੁਪਏ ਵਿੱਚ ਕੀਤਾ ਜਾਏਗਾ। ਥਾਇਰਾਇਡ ਦਾ ਟੈਸਟ 200 ਰੁਪਏ ਵਿੱਚ ਕੀਤਾ ਜਾਏਗਾ। ਆਲ ਬਾਡੀ ਦਾ ਪੈਕੇਜ ਸਿਰਫ 1100 ਰੁਪਏ ਵਿੱਚ ਕੀਤਾ ਜਾਏਗਾ। ਛੋਟੇ ਪੈਕੇਜ 500 ਰੁਪਏ ਵਿੱਚ ਅਤੇ ਹੋਰ ਵੀ ਪੈਕੇਜ 600 ਰੁਪਏ ਵਿੱਚ ਬਣਾਏ ਗਏ ਹਨ। ਸ਼ੂਗਰ ਦਾ ਟੈਸਟ ਹਰ ਐਤਵਾਰ ਨੂੰ ਫ੍ਰੀ ਕੀਤਾ ਜਾਏਗਾ। ਬਾਕੀ ਦੇ ਟੈਸਟ 70% ਤੋਂ ਲੈ ਕੇ 80% ਤੱਕ ਡਿਸਕਾਊਂਟ ਨਾਲ ਕੀਤੇ ਜਾਣਗੇ। ਅਨਹਤ ਕੰਪਿਊਟਰ ਲੈਬੋਰਟਰੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨੇੜੇ ਗੁਰਵਿੰਦਰ ਟਿਊਸ਼ਨ ਸੈਂਟਰ, ਪਿੰਡ ਆਲੋਵਾਲ ਵਿਖੇ। ਲੈਬੋਰਟਰੀ ਖੁੱਲ੍ਹਣ ਦਾ ਸਮਾਂ ਸਵੇਰੇ 5 ਵਜੇ ਤੋਂ ਲੈ ਕੇ 6 ਵਜੇ ਤੱਕ ਲੈਬੋਰਟਰੀ ਖੁੱਲ੍ਹੀ ਰਹਿੰਦੀ ਹੈ। ਹੋਰ ਵਧੇਰੀ ਜਾਣਕਾਰੀ ਦੇ ਲਈ 88473 60700 ਪੂਰੇ ਤੇ ਜਾਣਕਾਰੀ ਲੈ ਸਕਦੇ ਹੋ। ਤੁਹਾਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਵੇਗੀ ਕਿ ਤੁਹਾਡੇ ਇਲਾਕੇ ਦੇ ਵਿੱਚ ਸਸਤੇ ਰੇਟਾਂ ਦੀ ਲੈਬੋਰਟਰੀ ਖੁੱਲ ਗਈ ਹੈ। ਤੁਹਾਨੂੰ ਹੁਣ ਕਿਸੇ ਵੀ ਟੈਸਟ ਦੇ ਲਈ ਪਟਿਆਲੇ ਜਾਂ ਨਾਭਾ ਜਾਂ ਭਾਦਸੋਂ ਜਾਣ ਦੀ ਜ਼ਰੂਰਤ ਨਹੀਂ ਹੈ। ਹੁਣ ਤੁਹਾਡੇ ਇਲਾਕੇ ਦੇ ਵਿੱਚ ਪਿੰਡ ਆਲੋਵਾਲ ਵਿਖੇ ਅਨਹਤ ਕੰਪਿਊਟਰ ਲੈਬੋਰਟਰੀ ਨੇੜੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਆਲੋਵਾਲ ਵਿਖੇ ਖੁੱਲ ਗਈ ਹੈ। ਇੱਥੇ 3 ਮਹੀਨਿਆਂ ਦਾ ਸ਼ੂਗਰ ਦਾ ਟੈਸਟ 250 ਰੁਪਏ ਵਿੱਚ ਕੀਤਾ ਜਾਏਗਾ। ਥਾਇਰਾਇਡ ਦਾ ਟੈਸਟ 200 ਰੁਪਏ ਵਿੱਚ ਕੀਤਾ ਜਾਏਗਾ। ਆਲ ਬਾਡੀ ਦਾ ਪੈਕੇਜ ਸਿਰਫ 1100 ਰੁਪਏ ਵਿੱਚ ਕੀਤਾ ਜਾਏਗਾ। ਛੋਟੇ ਪੈਕੇਜ 500 ਰੁਪਏ ਵਿੱਚ ਅਤੇ ਹੋਰ ਵੀ ਪੈਕੇਜ 600 ਰੁਪਏ ਵਿੱਚ ਬਣਾਏ ਗਏ ਹਨ। ਸ਼ੂਗਰ ਦਾ ਟੈਸਟ ਹਰ ਐਤਵਾਰ ਨੂੰ ਫ੍ਰੀ ਕੀਤਾ ਜਾਏਗਾ। ਬਾਕੀ ਦੇ ਟੈਸਟ 70% ਤੋਂ ਲੈ ਕੇ 80% ਤੱਕ ਡਿਸਕਾਊਂਟ ਨਾਲ ਕੀਤੇ ਜਾਣਗੇ। ਅਨਹਦ ਕੰਪਿਊਟਰ ਲੈਬੋਰਟਰੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨੇੜੇ ਗੁਰਵਿੰਦਰ ਟਿਊਸ਼ਨ ਸੈਂਟਰ, ਪਿੰਡ ਆਲੋਵਾਲ ਵਿਖੇ। ਲੈਬੋਰਟਰੀ ਖੁੱਲ੍ਹਣ ਦਾ ਸਮਾਂ ਸਵੇਰੇ 5 ਵਜੇ ਤੋਂ ਲੈ ਕੇ 6 ਵਜੇ ਤੱਕ ਲੈਬੋਰਟਰੀ ਖੁੱਲ੍ਹੀ ਰਹਿੰਦੀ ਹੈ। ਹੋਰ ਵਧੇਰੀ ਜਾਣਕਾਰੀ ਦੇ ਲਈ 88473 60700 ਪੂਰੇ ਤੇ ਜਾਣਕਾਰੀ ਲੈ ਸਕਦੇ ਹੋ। ਤੁਹਾਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਵੇਗੀ ਕਿ ਤੁਹਾਡੇ ਇਲਾਕੇ ਦੇ ਵਿੱਚ ਸਸਤੇ ਰੇਟਾਂ ਦੀ ਲੈਬੋਰਟਰੀ ਖੁੱਲ ਗਈ ਹੈ। ਤੁਹਾਨੂੰ ਹੁਣ ਕਿਸੇ ਵੀ ਟੈਸਟ ਦੇ ਲਈ ਪਟਿਆਲੇ ਜਾਂ ਨਾਭਾ ਜਾਂ ਭਾਦਸੋਂ ਜਾਣ ਦੀ ਜ਼ਰੂਰਤ ਨਹੀਂ ਹੈ। ਹੁਣ ਤੁਹਾਡੇ ਇਲਾਕੇ ਦੇ ਵਿੱਚ ਪਿੰਡ ਆਲੋਵਾਲ ਵਿਖੇ ਅਨਹਦ ਕੰਪਿਊਟਰ ਲੈਬੋਰਟਰੀ ਨੇੜੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਆਲੋਵਾਲ ਵਿਖੇ ਖੁੱਲ ਗਈ ਹੈ। ਇੱਥੇ 3 ਮਹੀਨਿਆਂ ਦਾ ਸ਼ੂਗਰ ਦਾ ਟੈਸਟ 250 ਰੁਪਏ ਵਿੱਚ ਕੀਤਾ ਜਾਏਗਾ। ਥਾਇਰਾਇਡ ਦਾ ਟੈਸਟ 200 ਰੁਪਏ ਵਿੱਚ ਕੀਤਾ ਜਾਏਗਾ। ਆਲ ਬਾਡੀ ਦਾ ਪੈਕੇਜ ਸਿਰਫ 1100 ਰੁਪਏ ਵਿੱਚ ਕੀਤਾ ਜਾਏਗਾ। ਛੋਟੇ ਪੈਕੇਜ 500 ਰੁਪਏ ਵਿੱਚ ਅਤੇ ਹੋਰ ਵੀ ਪੈਕੇਜ 600 ਰੁਪਏ ਵਿੱਚ ਬਣਾਏ ਗਏ ਹਨ। ਸ਼ੂਗਰ ਦਾ ਟੈਸਟ ਹਰ ਐਤਵਾਰ ਨੂੰ ਫ੍ਰੀ ਕੀਤਾ ਜਾਏਗਾ। ਬਾਕੀ ਦੇ ਟੈਸਟ 70% ਤੋਂ ਲੈ ਕੇ 80% ਤੱਕ ਡਿਸਕਾਊਂਟ ਨਾਲ ਕੀਤੇ ਜਾਣਗੇ। ਅਨਹਦ ਕੰਪਿਊਟਰ ਲੈਬੋਰਟਰੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨੇੜੇ ਗੁਰਵਿੰਦਰ ਟਿਊਸ਼ਨ ਸੈਂਟਰ, ਪਿੰਡ ਆਲੋਵਾਲ ਵਿਖੇ। ਲੈਬੋਰਟਰੀ ਖੁੱਲ੍ਹਣ ਦਾ ਸਮਾਂ ਸਵੇਰੇ 5 ਵਜੇ ਤੋਂ ਲੈ ਕੇ 6 ਵਜੇ ਤੱਕ ਲੈਬੋਰਟਰੀ ਖੁੱਲ੍ਹੀ ਰਹਿੰਦੀ ਹੈ। ਹੋਰ ਵਧੇਰੀ ਜਾਣਕਾਰੀ ਦੇ ਲਈ 88473 60700 ਪੂਰੇ ਤੇ ਜਾਣਕਾਰੀ ਲੈ ਸਕਦੇ ਹੋ। ਤੁਹਾਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਵੇਗੀ ਕਿ ਤੁਹਾਡੇ ਇਲਾਕੇ ਦੇ ਵਿੱਚ ਸਸਤੇ ਰੇਟਾਂ ਦੀ ਲੈਬੋਰਟਰੀ ਖੁੱਲ ਗਈ ਹੈ। ਤੁਹਾਨੂੰ ਹੁਣ ਕਿਸੇ ਵੀ ਟੈਸਟ ਦੇ ਲਈ ਪਟਿਆਲੇ ਜਾਂ ਨਾਭਾ ਜਾਂ ਭਾਦਸੋਂ ਜਾਣ ਦੀ ਜ਼ਰੂਰਤ ਨਹੀਂ ਹੈ। ਹੁਣ ਤੁਹਾਡੇ ਇਲਾਕੇ ਦੇ ਵਿੱਚ ਪਿੰਡ ਆਲੋਵਾਲ ਵਿਖੇ ਅਨਹਦ ਕੰਪਿਊਟਰ ਲੈਬੋਰਟਰੀ ਨੇੜੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਆਲੋਵਾਲ ਵਿਖੇ ਖੁੱਲ ਗਈ ਹੈ। ਇੱਥੇ 3 ਮਹੀਨਿਆਂ ਦਾ ਸ਼ੂਗਰ ਦਾ ਟੈਸਟ 250 ਰੁਪਏ ਵਿੱਚ ਕੀਤਾ ਜਾਏਗਾ। ਥਾਇਰਾਇਡ ਦਾ ਟੈਸਟ 200 ਰੁਪਏ ਵਿੱਚ ਕੀਤਾ ਜਾਏਗਾ। ਆਲ ਬਾਡੀ ਦਾ ਪੈਕੇਜ ਸਿਰਫ 1100 ਰੁਪਏ ਵਿੱਚ ਕੀਤਾ ਜਾਏਗਾ। ਛੋਟੇ ਪੈਕੇਜ 500 ਰੁਪਏ ਵਿੱਚ ਅਤੇ ਹੋਰ ਵੀ ਪੈਕੇਜ 600 ਰੁਪਏ ਵਿੱਚ ਬਣਾਏ ਗਏ ਹਨ। ਸ਼ੂਗਰ ਦਾ ਟੈਸਟ ਹਰ ਐਤਵਾਰ ਨੂੰ ਫ੍ਰੀ ਕੀਤਾ ਜਾਏਗਾ। ਬਾਕੀ ਦੇ ਟੈਸਟ 70% ਤੋਂ ਲੈ ਕੇ 80% ਤੱਕ ਡਿਸਕਾਊਂਟ ਨਾਲ ਕੀਤੇ ਜਾਣਗੇ। ਅਨਹਦ ਕੰਪਿਊਟਰ ਲੈਬੋਰਟਰੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨੇੜੇ ਗੁਰਵਿੰਦਰ ਟਿਊਸ਼ਨ ਸੈਂਟਰ, ਪਿੰਡ ਆਲੋਵਾਲ ਵਿਖੇ। ਲੈਬੋਰਟਰੀ ਖੁੱਲ੍ਹਣ ਦਾ ਸਮਾਂ ਸਵੇਰੇ 5 ਵਜੇ ਤੋਂ ਲੈ ਕੇ 6 ਵਜੇ ਤੱਕ ਲੈਬੋਰਟਰੀ ਖੁੱਲ੍ਹੀ ਰਹਿੰਦੀ ਹੈ। ਹੋਰ ਵਧੇਰੀ ਜਾਣਕਾਰੀ ਦੇ ਲਈ 88473 60700 ਪੂਰੇ ਤੇ ਜਾਣਕਾਰੀ ਲੈ ਸਕਦੇ ਹੋ। ਤੁਹਾਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਵੇਗੀ ਕਿ ਤੁਹਾਡੇ ਇਲਾਕੇ ਦੇ ਵਿੱਚ ਸਸਤੇ ਰੇਟਾਂ ਦੀ ਲੈਬੋਰਟਰੀ ਖੁੱਲ ਗਈ ਹੈ। ਤੁਹਾਨੂੰ ਹੁਣ ਕਿਸੇ ਵੀ ਟੈਸਟ ਦੇ ਲਈ ਪਟਿਆਲੇ ਜਾਂ ਨਾਭਾ ਜਾਂ ਭਾਦਸੋਂ ਜਾਣ ਦੀ ਜ਼ਰੂਰਤ ਨਹੀਂ ਹੈ। ਹੁਣ ਤੁਹਾਡੇ ਇਲਾਕੇ ਦੇ ਵਿੱਚ ਪਿੰਡ ਆਲੋਵਾਲ ਵਿਖੇ ਅਨਹਦ ਕੰਪਿਊਟਰ ਲੈਬੋਰਟਰੀ ਨੇੜੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਆਲੋਵਾਲ ਵਿਖੇ ਖੁੱਲ ਗਈ ਹੈ। ਇੱਥੇ 3 ਮਹੀਨਿਆਂ ਦਾ ਸ਼ੂਗਰ ਦਾ ਟੈਸਟ 250 ਰੁਪਏ ਵਿੱਚ ਕੀਤਾ ਜਾਏਗਾ। ਥਾਇਰਾਇਡ ਦਾ ਟੈਸਟ 200 ਰੁਪਏ ਵਿੱਚ ਕੀਤਾ ਜਾਏਗਾ। ਆਲ ਬਾਡੀ ਦਾ ਪੈਕੇਜ ਸਿਰਫ 1100 ਰੁਪਏ ਵਿੱਚ ਕੀਤਾ ਜਾਏਗਾ। ਛੋਟੇ ਪੈਕੇਜ 500 ਰੁਪਏ ਵਿੱਚ ਅਤੇ ਹੋਰ ਵੀ ਪੈਕੇਜ 600 ਰੁਪਏ ਵਿੱਚ ਬਣਾਏ ਗਏ ਹਨ। ਸ਼ੂਗਰ ਦਾ ਟੈਸਟ ਹਰ ਐਤਵਾਰ ਨੂੰ ਫ੍ਰੀ ਕੀਤਾ ਜਾਏਗਾ। ਬਾਕੀ ਦੇ ਟੈਸਟ 70% ਤੋਂ ਲੈ ਕੇ 80% ਤੱਕ ਡਿਸਕਾਊਂਟ ਨਾਲ ਕੀਤੇ ਜਾਣਗੇ। ਅਨਹਦ ਕੰਪਿਊਟਰ ਲੈਬੋਰਟਰੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨੇੜੇ ਗੁਰਵਿੰਦਰ ਟਿਊਸ਼ਨ ਸੈਂਟਰ, ਪਿੰਡ ਆਲੋਵਾਲ ਵਿਖੇ। ਲੈਬੋਰਟਰੀ ਖੁੱਲ੍ਹਣ ਦਾ ਸਮਾਂ ਸਵੇਰੇ 5 ਵਜੇ ਤੋਂ ਲੈ ਕੇ 6 ਵਜੇ ਤੱਕ ਲੈਬੋਰਟਰੀ ਖੁੱਲ੍ਹੀ ਰਹਿੰਦੀ ਹੈ। ਹੋਰ ਵਧੇਰੀ ਜਾਣਕਾਰੀ ਦੇ ਲਈ 88473 60700 ਪੂਰੇ ਤੇ ਜਾਣਕਾਰੀ ਲੈ ਸਕਦੇ ਹੋ।